ਭਾਈ ਬਾਲਾ ਜੀ ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਥਾ ਸੁਣਾ ਰਹੇ ਨੇ। ਭਾਈ ਬਾਲਾ ਜੀ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੂੰ ਕਹਿੰਦੇ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਜਿੱਥੇ ਅਲਲਾ ਚਿਪ ਵਿਹੰਗ ਰਹਿੰਦਾ ਹੈ। ਇਹ ਉਸ ਪੰਛੀ ਦਾ ਨਾਮ ਹੈ। ਅਲਲਾ ਚਿਪ ਵਿਹੰਗ ਵਿੱਚ ਇੰਨਾ ਬਲ ਸੀ ਕਿ ਉਹ ਆਪਣੀ ਚੁੰਝ ਤੇ ਪੈਰਾਂ ਨਾਲ ਵੱਡੇ ਵੱਡੇ ਜੀਵ ਚੁੱਕ ਲੈਂਦਾ ਸੀ। ਉਸ ਪੰਛੀ ਦੇ ਦੋ ਵੱਡੇ ਵੱਡੇ ਖੰਭ ਸਨ ਤੇ ਉਸ ਪੰਛੀ ਦਾ ਬੜਾ ਵੱਡਾ ਵਿਸਥਾਰ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਦਰਸ਼ਨ ਦਿੱਤੇ ਤੇ ਅੱਗੇ ਤੁਰ ਗਏ। ਸੱਚੇ ਪਾਤਸ਼ਾਹ ਉਹਦਾ ਭਲਾ ਕਰਨ ਵਾਸਤੇ ਗਏ ਸੀ। ਉਸ ਦਾ ਭਲਾ ਕਰਕੇ ਗੁਰੂ ਸਾਹਿਬ ਅੱਗੇ ਚੱਲ ਪਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚ ਗਏ ਜਿੱਥੇ ਭਗਤ ਪ੍ਰਹਲਾਦ ਜੀ ਬੈਠੇ ਸਨ। ਭਗਤ ਪ੍ਰਹਲਾਦ ਜੀ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਸਨ ਤੇ ਉਹ ਬੈਠੇ ਹੋਏ ਸਨ। ਉਹ ਆਪਣੀ ਪੁਰੀ ਵਿੱਚ ਬੈਠੇ ਸਨ ਤੇ ਉਹਨਾਂ ਦੀਆਂ ਅੱਖਾਂ ਬੰਦ ਸਨ। ਉਹ ਨਾਮ ਜਪ ਰਹੇ ਸਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਕੋਲ ਪਹੁੰਚੇ। ਉਹਨਾਂ ਦੇ ਨੇਤਰ ਬੰਦ ਸਨ ਤੇ ਉਹ ਨਾਮ ਜਪ ਰਹੇ ਸਨ। ਗੁਰੂ ਸਾਹਿਬ ਉਹਨਾਂ ਦੇ ਕੋਲ ਜਾ ਕੇ ਕਹਿਣ ਲੱਗੇ, ਸੱਚ ਕਰਤਾਰ, ਸੱਚ ਕਰਤਾਰ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉੱਚੀ ਸਾਰੀ ਆਖਿਆ ਤਾਂ ਭਗਤ ਪ੍ਰਹਲਾਦ ਜੀ ਦਾ ਧਿਆਨ ਟੁੱਟ ਗਿਆ। ਭਗਤ ਪ੍ਰਹਲਾਦ ਜੀ ਗੁਰੂ ਸਾਹਿਬ ਦਾ ਦਰਸ਼ਨ ਕਰਨ ਲੱਗੇ। ਉਹ ਗੁਰੂ ਸਾਹਿਬ ਨੂੰ ਦੇਖ ਕੇ ਬੜੇ ਹੈਰਾਨ ਹੋਏ। ਭਗਤ ਪ੍ਰਹਲਾਦ ਜੀ ਗੁਰੂ ਸਾਹਿਬ ਨੂੰ ਕਹਿਣ ਲੱਗੇ, ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਉਸ ਪੁਰੀ ਵਿੱਚ ਬੰਦੇ ਦੀ ਪਹੁੰਚ ਨਹੀਂ ਸੀ। ਤਾਂ ਭਗਤ ਪ੍ਰਹਲਾਦ ਜੀ ਕਹਿਣ ਲੱਗੇ, ਤੁਹਾਨੂੰ ਇੱਥੇ ਕੌਣ ਲੈ ਕੇ ਆਇਆ ਹੈ? ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ। ਭਗਤ ਪ੍ਰਹਲਾਦ ਜੀ ਗੁਰੂ ਸਾਹਿਬ ਨੂੰ ਕਹਿਣ ਲੱਗੇ, ਇੱਥੇ ਮਨੁੱਖ ਦੀ ਪਹੁੰਚ ਨਹੀਂ, ਤੁਸੀਂ ਇੱਥੇ ਕਿਵੇਂ ਆ ਗਏ? ਤੁਸੀਂ ਅੱਗੇ ਕਿੱਥੇ ਜਾਣਾ ਹੈ? ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਗਤ ਪ੍ਰਹਲਾਦ ਜੀ ਦੀ ਇਹ ਗੱਲ ਸੁਣੀ ਤਾਂ ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਨਾਮ ਬੜੀ ਅੱਛੀ ਤਰ੍ਹਾਂ ਸਿਮਰਿਆ, ਤੁਸੀਂ ਬੜੇ ਦ੍ਰਿੜ ਇਰਾਦੇ ਨਾਲ ਨਾਮ ਜਪਿਆ ਤੇ ਬੜੀ ਸ਼ਰਧਾ ਨਾਲ ਨਾਮ ਜਪਿਆ। ਤੁਸੀਂ ਦਿਨ ਰਾਤ ਨਾਮ ਜਪ ਕੇ ਆਪਣੇ ਸਾਰੇ ਡਰ ਦੂਰ ਕਰ ਲਏ। ਜਿਸ ਨਾਮ ਦੇ ਪ੍ਰਤਾਪ ਨਾਲ ਤੁਹਾਡੇ ਸਾਰੇ ਦੁੱਖ ਮਰ ਗਏ, ਜਿਸ ਨਾਮ ਨੇ ਤੁਹਾਡੀ ਰੱਖਿਆ ਕੀਤੀ, ਅਸੀਂ ਵੀ ਉਹੀ ਨਾਮ ਜਪਣ ਵਾਲੇ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਵੀ ਗੁਣ ਗਾਉਣ ਵਾਲੇ ਹਾਂ, ਸਾਨੂੰ ਵੀ ਉਹਨਾਂ ਨੇ ਸ਼ਕਤੀ ਬਖਸ਼ਿਸ਼ ਕੀਤੀ ਹੈ। ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਹਾਂ। ਤਾਂ ਭਗਤ ਪ੍ਰਹਲਾਦ ਜੀ ਕਹਿਣ ਲੱਗੇ, ਤੁਸੀਂ ਕਿਹੜਾ ਭਾਂਡਾ ਧੋ ਕੇ ਉਜਲਾ ਕੀਤਾ ਹੈ ਤੇ ਦੁੱਧ ਕਾਹਦਾ ਚੋਇਆ ਹੈ? ਇਸ ਦੇ ਨਾਲ ਤੁਸੀਂ ਦੁੱਧ ਗਰਮ ਕੀਤਾ ਤੇ ਜਾਗ ਕਿਹੜੀ ਪਾਈ? ਕਿਸ ਜਗ੍ਹਾ ਤੇ ਰੱਖ ਕੇ ਭਾਂਡੇ ਵਿੱਚ ਦਹੀਂ ਜਮਾਇਆ? ਕਿਵੇਂ ਰਿੜਕ ਕੇ ਭਾਂਡੇ ਵਿੱਚੋਂ ਮੱਖਣ ਕੱਢਿਆ? ਫੇਰ ਤੁਸੀਂ ਉਹਨੂੰ ਕਿਵੇਂ ਚੱਖਿਆ? ਭਗਤ ਪ੍ਰਹਲਾਦ ਜੀ ਕਹਿਣ ਲੱਗੇ, ਵਿਚਾਰ ਕੇ ਆਖਿਓ, ਜਿਸ ਵਿਧੀ ਨਾਲ ਤੁਸੀਂ ਇੱਥੇ ਪਹੁੰਚ ਗਏ।
ਇਹ ਗੱਲ ਵਿਚਾਰ ਕੇ ਆਖਿਓ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸੁਣੋ, ਸਰੀਰ ਰੂਪੀ ਭਾਂਡਾ ਅਸੀਂ ਵਾਸਨਾ ਵਿੱਚੋਂ ਕੱਢ ਕੇ ਸਾਫ਼ ਕੀਤਾ। ਗੁਰੂ ਸਾਹਿਬ ਕਹਿਣ ਲੱਗੇ, ਪਹਿਲਾਂ ਸੁਣ ਲਓ, ਸਾਡੇ ਕੋਲ ਕਿਹੜੀ ਗਾਂ ਹੈ? ਸਾਡੇ ਕੋਲ ਖਿਮਾ ਦੀ ਗਾਂ ਹੈ। ਇਸ ਦਾ ਮਤਲਬ ਹੈ ਮਾਫ ਕਰਨ ਵਾਲਾ ਸੁਭਾਅ, ਤੇ ਮਾਫ ਕਰਨ ਵਾਲੇ ਸੁਭਾਅ ਦੇ ਵਿੱਚੋਂ ਹੀ ਸੰਤੋਖ ਉਤਪੰਨ ਹੁੰਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਖਿਮਾ ਦੀ ਰੱਖੀ ਹੈ ਗਾਂ ਤੇ ਸੰਤੋਖ ਦਾ ਦੁੱਧ ਚੋਇਆ। ਇਸ ਦਾ ਭਾਵ ਹੈ ਸਬਰ ਰੱਖਿਆ ਹੈ। ਗੁਰੂ ਸਾਹਿਬ ਕਹਿਣ ਲੱਗੇ, ਤਨ ਦੇ ਤਾਪ ਨਾਲ ਦੁੱਧ ਗਰਮ ਕੀਤਾ, ਤਨ ਦੇ ਤਾਪ ਨਾਲ ਸੰਤੋਖ ਦਾ ਦੁੱਧ ਗਰਮ ਕੀਤਾ ਤੇ ਸਹਿਜੇ ਸਹਿਜੇ ਸ਼ਬਦ ਦੀ ਜਾਗ ਲਗਾਈ, ਉਸ ਨੂੰ ਸਾਧ ਸੰਗਤ ਵਿੱਚ ਰੱਖਿਆ। ਜਦੋਂ ਦਹੀਂ ਜੰਮ ਗਿਆ ਤਾਂ ਉਸ ਨੂੰ ਗੁਰੂ ਦੇ ਵਿਚਾਰ ਨਾਲ ਰਿੜਕਿਆ ਤੇ ਫੇਰ ਮਧਾਣੀ ਬਣਾ ਕੇ ਅੰਦਰ ਵੀ ਹਉਮੈ ਨੂੰ ਰਿੜਕਿਆ। ਫੇਰ ਭਾਣਾ ਮੰਨਣ ਨਾਲ ਉਸ ਨੂੰ ਚੱਖ ਕੇ ਦੇਖਿਆ। ਗੁਰੂ ਸਾਹਿਬ ਕਹਿਣ ਲੱਗੇ, ਸਾਨੂੰ ਤੱਤ ਮਿਲ ਗਿਆ, ਅਸੀਂ ਗੁਰੂ ਦੀ ਕਿਰਪਾ ਨਾਲ ਤ੍ਰਿਪਤ ਹੋ ਗਏ ਹਾਂ। ਭਗਤ ਪ੍ਰਹਲਾਦ ਜੀ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਉੱਤਰ ਸੁਣਿਆ। ਉਹਨਾਂ ਨੂੰ ਪਤਾ ਚੱਲ ਗਿਆ ਕਿ ਜੋ ਮੈਂ ਪੁੱਛਿਆ ਸੀ, ਇਹਨਾਂ ਨੂੰ ਪਤਾ ਚੱਲ ਗਿਆ। ਇਹ ਸੁਣ ਕੇ ਭਗਤ ਪ੍ਰਹਲਾਦ ਜੀ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕ ਦਿੱਤਾ। ਗੁਰੂ ਸਾਹਿਬ ਨੇ ਭਗਤ ਪ੍ਰਹਲਾਦ ਦਾ ਪ੍ਰੇਮ ਵੇਖਿਆ। ਉਹਨਾਂ ਨੇ ਦੇਖ ਲਿਆ ਕਿ ਭਗਤ ਪ੍ਰਹਲਾਦ ਜੀ ਨਿਮਰਤਾ ਵਿੱਚ ਆ ਕੇ ਮੱਥਾ ਟੇਕ ਰਹੇ ਨੇ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੱਥਾ ਟੇਕ ਦਿੱਤਾ। ਦੋਨੋਂ ਪਾਸੇ ਬੜੀ ਖੁਸ਼ੀ ਹੋਈ। ਭਗਤ ਪ੍ਰਹਲਾਦ ਜੀ ਵੀ ਬੜੇ ਖੁਸ਼ ਹੋਏ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਬੜੇ ਖੁਸ਼ ਹੋਏ। ਭਗਤ ਪ੍ਰਹਲਾਦ ਜੀ ਕਹਿੰਦੇ, ਮੈਨੂੰ ਤੁਸੀਂ ਅਵਤਾਰ ਲੱਗਦੇ ਹੋ। ਇਸ ਧਰਤੀ ਤੇ ਜਦੋਂ ਜਦੋਂ ਵੀ ਸੰਤ ਦੁਖੀ ਹੁੰਦੇ ਨੇ ਤਾਂ ਧਰਤੀ ਉੱਤੇ ਅਧਰਮ ਵੱਧ ਜਾਂਦਾ ਹੈ, ਨਾਸਤਕ ਸੰਤਾਂ ਨੂੰ ਦੁਖੀ ਕਰਦੇ ਹੈ। ਉਸ ਸਮੇਂ ਪਰਮੇਸ਼ਵਰ ਧਰਤੀ ਤੇ ਅਵਤਾਰ ਧਾਰ ਕੇ ਆਉਂਦਾ ਹੈ ਤੇ ਇਸ ਜਗਤ ਵਿੱਚ ਆ ਕੇ ਧਰਮ ਨੂੰ ਥਾਪਦਾ ਹੈ। ਮੈਨੂੰ ਤੁਸੀਂ ਉਹ ਲੱਗਦੇ ਹੋ। ਇਹ ਉਸਤਤ ਕਰਕੇ ਭਗਤ ਪ੍ਰਹਲਾਦ ਜੀ ਨੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਿਆ। ਜਦੋਂ ਭਗਤ ਪ੍ਰਹਲਾਦ ਜੀ ਨੇ ਮੱਥਾ ਟੇਕਿਆ ਤਾਂ ਉਹ ਗੁਰੂ ਸਾਹਿਬ ਨੂੰ ਪਛਾਣ ਗਏ ਕਿ ਇਹ ਤਾਂ ਆਪ ਹੀ ਰੱਬ ਨੇ। ਭਗਤ ਪ੍ਰਹਲਾਦ ਜੀ ਗੁਰੂ ਸਾਹਿਬ ਨੂੰ ਕਹਿਣ ਲੱਗੇ, ਤੁਹਾਡੇ ਦਰਸ਼ਨ ਕਰਕੇ ਮੇਰੇ ਪਾਪ ਨਸ਼ਟ ਹੋ ਗਏ। ਭਾਈ ਬਾਲਾ ਜੀ ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮੈਂ ਉਹਨਾਂ ਕੋਲ ਬੈਠਾ ਸੀ। ਮੈਂ ਭਗਤ ਪ੍ਰਹਲਾਦ ਜੀ ਨੂੰ ਕਿਹਾ, ਭਗਤ ਜੀ ਕਿਰਪਾ ਕਰੋ, ਆਪਣੀ ਸਾਰੀ ਕਥਾ ਸੁਣਾ ਦਿਓ। ਕਿਵੇਂ ਵਾਹਿਗੁਰੂ ਜੀ ਨੇ ਤੁਹਾਡੀ ਰੱਖਿਆ ਕੀਤੀ, ਉਸੇ ਤਰ੍ਹਾਂ ਤੁਸੀਂ ਆਪਣੀ ਕਥਾ ਸੁਣਾ ਦਿਓ। ਸਾਰੇ ਜਗਤ ਦੇ ਵਿੱਚ ਤੁਹਾਡਾ ਨਾਮ ਪ੍ਰਸਿੱਧ ਹੈ। ਅਸੀਂ ਤੁਹਾਡੇ ਮੁਖ ਤੋਂ ਤੁਹਾਡੀ ਕਥਾ ਸੁਣਨੀ ਚਾਹੁੰਦੇ ਹਾਂ। ਜਦੋਂ ਭਗਤ ਪ੍ਰਹਲਾਦ ਜੀ ਨੇ ਭਾਈ ਬਾਲਾ ਜੀ ਦੇ ਮੁਖ ਤੋਂ ਇਹ ਬਚਨ ਸੁਣੇ ਤਾਂ ਉਹ ਬੜੇ ਪਿਆਰ ਨਾਲ ਬੋਲੇ, ਇੱਕ ਸਮਾਂ ਐਸਾ ਆਇਆ ਜਦੋਂ ਪਰਮੇਸ਼ਵਰ ਨੇ ਸੂਰ ਦੇ ਰੂਪ ਵਿੱਚ ਅਵਤਾਰ ਧਾਰਨ ਕੀਤਾ। ਇਹ ਇੱਕ ਪੁਰਾਤਨ ਕਥਾ ਹੈ। ਮੇਰੇ ਚਾਚੇ ਪਰਨਾਕਸ਼ ਨੇ ਪੂਰੀ ਧਰਤੀ ਤੇ ਰਾਜ ਕੀਤਾ। ਇੱਕ ਹਰਨਾਕਸ਼ ਸੀ ਤੇ ਇੱਕ ਪਰਨਾਕਸ਼ ਸੀ। ਹਰਨਾਕਸ਼ ਦਾ ਭਰਾ ਪਰਨਾਕਸ਼ ਸੀ।
ਹਰਨਾਕਸ਼ ਨੇ ਪੂਰੀ ਧਰਤੀ ਤੇ ਰਾਜ ਕੀਤਾ ਸੀ। ਜਦੋਂ ਉਸਨੇ ਧਰਤੀ ਜਿੱਤ ਲਈ ਤਾਂ ਉਸ ਨੂੰ ਮਾਣ ਹੋ ਗਿਆ। ਤਾਂ ਉਹ ਪਤਾਲ ਵਿੱਚ ਚਲਾ ਗਿਆ ਕਿ ਮੈਂ ਪਤਾਲ ਵੀ ਜਿੱਤਣਾ ਹੈ। ਉਸ ਨੂੰ ਇੰਨਾ ਮਾਣ ਹੋ ਗਿਆ, ਹੰਕਾਰ ਹੋ ਗਿਆ ਕਿ ਉਹ ਅਤਿਆਚਾਰ ਕਰਨ ਲੱਗਾ। ਉਹ ਕਿਸੇ ਕੋਲ ਨਹੀਂ ਸੀ ਮਰ ਰਿਹਾ। ਫਿਰ ਪਰਮੇਸ਼ਵਰ ਨੇ ਉਸ ਨੂੰ ਆਪ ਮਾਰਿਆ ਤੇ ਉਸ ਦੇ ਦੁੱਖਾਂ ਤੋਂ ਧਰਤੀ ਆਜ਼ਾਦ ਕਰਾਈ। ਜਦੋਂ ਮੇਰੇ ਪਿਤਾ ਹਰਨਾਕਸ਼ ਨੇ ਇਹ ਸੁਣਿਆ ਕਿ ਮੇਰੇ ਭਰਾ ਨੂੰ ਮਾਰ ਦਿੱਤਾ ਹੈ, ਤਾਂ ਉਸ ਦਾ ਮਨ ਬੜਾ ਦੁਖੀ ਹੋਇਆ। ਤਾਂ ਮੇਰੇ ਪਿਤਾ ਹਰਨਾਕਸ਼ ਨੇ ਬੜਾ ਗੁੱਸਾ ਕੀਤਾ ਤੇ ਸਿੱਧੀ ਰੱਬ ਨਾਲ ਟੱਕਰ ਲੈ ਲਈ। ਉਹ ਕਹਿਣ ਲੱਗਾ, ਮੈਂ ਪਰਮੇਸ਼ਵਰ ਤੋਂ ਬਦਲਾ ਲੈਣਾ ਹੈ। ਮੇਰਾ ਪਿਤਾ ਹਰਨਾਕਸ਼ ਆਪਣੇ ਦੰਦਾਂ ਨਾਲ ਆਪਣੇ ਬੁੱਲ੍ਹ ਕੱਟਦਾ ਸੀ। ਉਹ ਬੜੇ ਗੁੱਸੇ ਵਿੱਚ ਆ ਗਿਆ ਤੇ ਸਾਰਿਆਂ ਨੂੰ ਸੱਦ ਕੇ ਐਦਾਂ ਕਹਿਣ ਲੱਗਾ, ਰੱਬ ਨੇ ਮੇਰੇ ਭਰਾ ਨੂੰ ਮਾਰਿਆ ਹੈ। ਸੁਣਿਆ ਰੱਬ ਭਗਤਾਂ ਦੀ ਸਹਾਇਤਾ ਕਰਦਾ ਹੈ। ਨਾਲੇ ਕਹਿੰਦੇ ਹੈ ਉਹ ਸਮਦ੍ਰਿਸ਼ਟ ਹੈ, ਉਹ ਸਾਰਿਆਂ ਨੂੰ ਬਰਾਬਰ ਦੇਖਦਾ ਹੈ। ਤਾਂ ਫਿਰ ਮੇਰੇ ਭਰਾ ਨੂੰ ਕਿਉਂ ਮਾਰਿਆ? ਉਹ ਕਹਿਣ ਲੱਗਾ, ਪਰਮੇਸ਼ਵਰ ਨੇ ਮੇਰੇ ਭਰਾ ਨੂੰ ਮਾਰਨ ਵਾਸਤੇ ਛਲ ਕੀਤਾ ਹੈ। ਪਰਮਾਤਮਾ ਸੂਰ ਦੇ ਰੂਪ ਵਿੱਚ ਆਇਆ। ਬ੍ਰਾਹਮਣ ਤੇ ਭਗਤ ਹਰਨਾਕਸ਼ ਤੋਂ ਦੁਖੀ ਸਨ, ਇਸ ਲਈ ਉਹਨਾਂ ਨੇ ਰੱਬ ਨੂੰ ਪੁਕਾਰ ਕੀਤੀ। ਹਰਨਾਕਸ਼ ਕਹਿਣ ਲੱਗਾ, ਮੈਂ ਇਸ ਦੁਨੀਆ ਤੇ ਭਗਤ ਨਹੀਂ ਰਹਿਣ ਦੇਣੇ। ਮੈਂ ਹੁਣ ਰੱਬ ਦਾ ਨਾਮ ਜਪਣ ਨਹੀਂ ਦੇਣਾ। ਮੈਂ ਹੁਣ ਆਪਣਾ ਨਾਮ ਜਪਾਵਾਂਗਾ। ਹਰਨਾਕਸ਼ ਆਪਣੇ ਸੈਨਿਕਾਂ ਨੂੰ ਕਹਿਣ ਲੱਗਾ, ਜਿੰਨੇ ਵੀ ਭਗਤ ਦਿਖਦੇ ਨੇ ਸਾਰੇ ਮਾਰ ਦਿਓ। ਜਿੱਥੇ ਜਿੱਥੇ ਵੀ ਜਿਹੜਾ ਪਰਮਾਤਮਾ ਦੀ ਉਪਾਸਨਾ ਕਰਦਾ ਹੈ, ਉੱਥੇ ਉੱਥੇ ਉਹਨੂੰ ਮਾਰ ਦਿਓ। ਕੋਈ ਪੁੰਨ ਕਰੇ, ਦਾਨ ਕਰੇ, ਮਾਲਾ ਜਪੇ, ਭਗਤੀ ਕਰੇ, ਉਹਨੂੰ ਉੱਥੇ ਹੀ ਮਾਰ ਦਿਓ। ਰੱਬ ਦਾ ਕੋਈ ਭਗਤ ਨਹੀਂ ਰਹਿਣ ਦੇਣਾ। ਹਰਨਾਕਸ਼ ਦੇ ਬੰਦਿਆਂ ਨੇ ਜਦੋਂ ਉਹਦੀ ਗੱਲ ਸੁਣੀ ਤਾਂ ਉਹ ਭਗਤਾਂ ਨੂੰ ਮਾਰਨ ਵਾਸਤੇ ਤੁਰ ਪਏ। ਦਵੈਸਰ, ਸੰਬਰ, ਨਮੂਚੀ ਵੱਡੇ ਵੱਡੇ ਦੈਂਤ ਲੋਕਾਂ ਨੂੰ ਮਾਰਨ ਵਾਸਤੇ ਗਏ। ਉਹ ਕਹਿਣ ਲੱਗੇ, ਨਾਮ ਨਹੀਂ ਜਪਣ ਦੇਣਾ। ਬੜੇ ਲੋਕਾਂ ਨੂੰ ਉਹਨਾਂ ਨੇ ਮਾਰਿਆ। ਪਿੰਡਾਂ ਦੇ ਪਿੰਡਾਂ ਨੂੰ ਉਹਨਾਂ ਨੇ ਅੱਗ ਲਾ ਦਿੱਤੀ। ਜਿੱਥੇ ਵੀ ਲੋਕ ਭਗਤੀ ਕਰਦੇ, ਉਹ ਉਹਨਾਂ ਨੂੰ ਮਾਰ ਦਿੰਦੇ। ਉਹਨਾਂ ਦੇ ਪਸ਼ੂ ਮਾਰ ਦਿੱਤੇ, ਉਹਨਾਂ ਦੇ ਬੱਚੇ ਮਾਰ ਦਿੱਤੇ। ਭਗਤੀ ਕਰਨ ਵਾਲੇ ਲੋਕ ਉਹਨਾਂ ਜਗ੍ਹਾ ਤੋਂ ਭੱਜ ਗਏ ਕਿ ਕਿਤੇ ਇਹ ਸਾਨੂੰ ਮਾਰ ਹੀ ਨਾ ਦੇਣ। ਮੰਦਰ ਮਿੱਟੀ ਵਿੱਚ ਮਿਲਾ ਦਿੱਤੇ, ਨਾ ਕਿਸੇ ਨੂੰ ਜਪ ਕਰਨ ਦਿੱਤਾ ਤੇ ਨਾ ਹੀ ਕਿਸੇ ਨੂੰ ਤਪ ਕਰਨ ਦਿੱਤਾ ਤੇ ਨਾ ਹੀ ਕਿਸੇ ਨੂੰ ਜੱਗ ਕਰਨ ਦਿੱਤਾ। ਹਰਨਾਕਸ਼ ਕਹਿਣ ਲੱਗਾ, ਕੋਈ ਪਰਮੇਸ਼ਵਰ ਦਾ ਨਾਮ ਨਹੀਂ ਜਪੇਗਾ। ਪਰਜਾ ਬੜੀ ਵਿਆਕੁਲ ਹੋ ਗਈ। ਉਹਦਾ ਬ੍ਰਾਹਮਣਾਂ ਨਾਲ ਬੜਾ ਵਿਰੋਧ ਸੀ। ਪਹਿਲੇ ਬ੍ਰਾਹਮਣ ਨਾਮ ਜਪਣ ਵਾਲੇ ਸਨ। ਮੁੱਖ ਰੂਪ ਵਿੱਚ ਵਿਰੋਧ ਉਹਨਾਂ ਨਾਲ ਸੀ। ਬ੍ਰਾਹਮਣ ਜਿੱਥੇ ਵੀ ਰਹਿੰਦੇ ਸਨ, ਉਹ ਉਹਨਾਂ ਨੂੰ ਅੱਗ ਲਾ ਦਿੰਦਾ ਸੀ। ਜਿੱਥੇ ਵੀ ਕੋਈ ਭਗਤ ਹੁੰਦਾ ਸੀ, ਹਰਨਾਕਸ਼ ਉਸ ਨੂੰ ਅੱਗ ਲਾ ਦਿੰਦਾ ਸੀ। ਉਸ ਤੋਂ ਸਾਰੇ ਤੰਗ ਹੋ ਗਏ। ਮੇਰੇ ਪਿਤਾ ਨੇ ਇੰਦਰ ਦੀ ਪਦਵੀ ਵੀ ਹਿਲਾ ਦਿੱਤੀ।
ਜਿਹੜੇ ਭਗਤੀ ਕਰਦੇ ਸਨ, ਭਗਤ ਸਨ, ਉਹਨਾਂ ਨੇ ਲੁਕ ਛਿਪ ਕੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਬਾਹਰੀ ਤੌਰ ਤੇ ਕੋਈ ਜਪ ਨਹੀਂ ਸੀ ਕਰ ਸਕਦਾ। ਉਹ ਬ੍ਰਾਹਮਣਾਂ ਨੂੰ ਮਾਰੀ ਗਿਆ ਤੇ ਫਿਰ ਕਠਿਨ ਤਪ ਕਰਨ ਵਾਸਤੇ ਤੁਰ ਪਿਆ। ਹਰਨਾਕਸ਼ ਕਠਿਨ ਤਪ ਕਰਨ ਲੱਗਾ ਤੇ ਸੋਚਣ ਲੱਗਾ, ਇਸ ਦਾ ਫਲ ਤਾਂ ਮੈਨੂੰ ਪਰਮਾਤਮਾ ਦੇਵੇਗਾ ਹੀ। ਮੇਰੇ ਪਿਤਾ ਨੇ ਆਪਣੇ ਹਿਰਦੇ ਵਿੱਚ ਸੰਕਲਪ ਕਰ ਲਿਆ ਕਿ ਮੈਂ ਸਾਰੀ ਧਰਤੀ ਦਾ ਮਾਲਕ ਬਣਨਾ। ਉਸਨੇ ਬੜੀ ਕਠਿਨਾਈ ਨਾਲ ਤਪ ਕੀਤਾ। ਮੰਦਰਾਚਲ ਪਰਬਤ ਦੇ ਉੱਤੇ ਖੜੇ ਹੋ ਕੇ ਮੇਰੇ ਪਿਤਾ ਨੇ ਤਪ ਕੀਤਾ। ਬਹੁਤ ਕਠਿਨ ਤਪ ਕੀਤਾ। ਸਰਦੀ, ਗਰਮੀ, ਦੁੱਖ, ਭੁੱਖ ਸਭ ਕੁਝ ਸਹਿਣ ਕੀਤਾ। ਉਸਨੇ ਆਪਣੀਆਂ ਦੋਹਾਂ ਬਾਹਾਂ ਉੱਪਰ ਕਰ ਲਈਆਂ ਤੇ ਇੱਕ ਲੱਤ ਤੇ ਖੜੋ ਕੇ ਉਸਨੇ ਜਪ ਤਪ ਕੀਤਾ। ਉਸਨੇ ਆਪਣਾ ਸਰੀਰ ਅੰਗੂਠੇ ਦੇ ਭਾਰ ਤੇ ਧਰਤੀ ਤੇ ਟਿਕਾਇਆ। ਉਸਨੇ ਇੱਕ ਪੈਰ ਗੋਡੇ ਤੇ ਲਿਆਂਦਾ ਤੇ ਆਪਣੇ ਸਰੀਰ ਦਾ ਭਾਰ ਅੰਗੂਠੇ ਤੇ ਲਿਆਂਦਾ। ਇਸ ਤਰ੍ਹਾਂ ਮੇਰੇ ਬਾਪ ਨੇ ਜਪ ਤਪ ਕੀਤਾ। ਉਹ ਬਿਨਾਂ ਕਿਸੇ ਆਸਰੇ ਤੇ ਖੜ ਕੇ ਬੜਾ ਚਿਰ ਇਹ ਤਪ ਕਰਦਾ ਰਿਹਾ। ਮੇਰੇ ਬਾਪ ਨੇ ਵਿਸ਼ਾਲ ਤਪ ਕੀਤਾ। ਉਹਦੀਆਂ ਜਟਾਵਾਂ ਲੰਮੀਆਂ ਹੋ ਗਈਆਂ। ਉਹਦੀਆਂ ਜਟਾਵਾਂ ਵਿੱਚੋਂ ਧੂੰਆਂ ਨਿਕਲਣ ਲੱਗਾ। ਸਾਰੇ ਦੇਵਤੇ ਵਿਆਕੁਲ ਹੋ ਗਏ ਕਿ ਕਿਤੇ ਇਹ ਸਾਡਾ ਸਿੰਘਾਸਨ ਹੀ ਨਾ ਖੋਹ ਲਵੇ। ਮੇਰੇ ਬਾਪ ਨੇ ਬੜਾ ਕਠੋਰ ਤਪ ਕੀਤਾ। ਨਗਰ ਦੇ ਲੋਕਾਂ ਨੂੰ ਇਹ ਪਤਾ ਚੱਲ ਗਿਆ, ਉਹ ਜਪ ਤਪ ਕਰ ਰਿਹਾ ਹੈ, ਉਹ ਤਾਂ ਬੜਾ ਵੱਡਾ ਪਾਪੀ ਹੈ। ਉਹ ਸੋਚਣ ਲੱਗੇ, ਕਿਤੇ ਜਪ ਤਪ ਕਰਕੇ ਸਾਨੂੰ ਹੋਰ ਤੰਗ ਨਾ ਕਰੇ। ਮੇਰੇ ਪਿਤਾ ਦਾ ਚਮੜੀ, ਵਿੱਝ, ਲਹੂ, ਮਾਸ ਸਭ ਕੁਝ ਖਤਮ ਹੋਣ ਤੇ ਆ ਗਿਆ। ਉਸ ਦੇ ਸਰੀਰ ਨੂੰ ਸਿਉਂਕ ਲੱਗਣੀ ਸ਼ੁਰੂ ਹੋ ਗਈ। ਉਸ ਦਾ ਸਰੀਰ ਹੌਲੀ-ਹੌਲੀ ਮਿੱਟੀ ਵਿੱਚ ਗਿਰਨ ਲੱਗ ਪਿਆ। ਉਸਨੇ ਆਪਣਾ ਤਪ ਕਰਨਾ ਨਹੀਂ ਛੱਡਿਆ ਤੇ ਫਿਰ ਪਰਮੇਸ਼ਵਰ ਨੇ ਵਿਚਾਰ ਕੀਤੀ ਕਿ ਇਸ ਨੂੰ ਫਲ ਤਾਂ ਦੇਣਾ ਹੀ ਪੈਣਾ ਹੈ। ਤਾਂ ਫਿਰ ਪਰਮੇਸ਼ਵਰ ਨੇ ਆਵਾਜ਼ ਦਿੱਤੀ, ਹਰਨਾਕਸ਼ ਉੱਠ, ਦੱਸ ਤੈਨੂੰ ਕੀ ਫਲ ਚਾਹੀਦਾ ਹੈ? ਤੂੰ ਬੜਾ ਤਪ ਕੀਤਾ ਹੈ, ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ। ਨਾ ਹੀ ਜਗਤ ਵਿੱਚ ਕਿਸੇ ਨੇ ਐਸਾ ਤਪ ਕਰ ਸਕਣਾ ਹੈ, ਉਹਨਾਂ ਵਿੱਚ ਇੰਨੀ ਸਮਰੱਥਾ ਨਹੀਂ। ਤੂੰ ਦਿਬ ਵਰਸ਼ ਤਪ ਕੀਤਾ। ਤਾਂ ਪਰਮੇਸ਼ਵਰ ਕਹਿਣ ਲੱਗੇ, ਜਿੰਨਾ ਤੂੰ ਤਪ ਕੀਤਾ ਤੈਨੂੰ ਵਰ ਦੇਣਾ ਪੈਣਾ ਹੈ। ਤੂੰ ਮੰਗ ਲੈ ਜੋ ਮੰਗਣਾ ਹੈ। ਤਾਂ ਹਰਨਾਕਸ਼ ਪਰਮੇਸ਼ਵਰ ਦੀ ਸ਼ਕਤੀ ਨੂੰ ਕਹਿਣ ਲੱਗਾ, ਮੈਂ ਜੋ ਮੰਗਾਂ ਮੈਨੂੰ ਵਰ ਦਿਓ। ਤਾਂ ਉਹ ਕਹਿਣ ਲੱਗੇ, ਮੰਗ। ਤਾਂ ਹਰਨਾਕਸ਼ ਕਹਿਣ ਲੱਗਾ, ਮੈਂ ਕਦੇ ਨਾ ਮਰਾਂ, ਮੈਂ ਅਮਰ ਹੋ ਜਾਵਾਂ। ਤਾਂ ਫਿਰ ਭਾਖਿਆ ਹੋਈ ਕਿ ਜਿਹੜਾ ਜੰਮਣਾ ਹੈ ਉਸਨੇ ਮਰਨਾ ਵੀ ਹੈ। ਪਰਮੇਸ਼ਵਰ ਨੇ ਕਿਹਾ ਕਿ ਮਰਨਾ ਤਾਂ ਪੈਣਾ ਹੀ ਹੈ। ਉਹ ਕਹਿਣ ਲੱਗਾ, ਠੀਕ ਹੈ, ਜੇ ਅਮਰਤਾ ਦਾ ਵਰ ਨਹੀਂ ਦੇਣਾ। ਉਹ ਕਹਿਣ ਲੱਗਾ, ਜਿੱਥੋਂ ਤੱਕ ਤੁਹਾਡੀ ਸ੍ਰਿਸ਼ਟੀ ਹੈ, ਉਸ ਧਰਤੀ ਵਿੱਚ ਕਿਸੇ ਥਾਂ ਤੇ ਵੀ ਮੇਰੀ ਮੌਤ ਨਾ ਹੋਏ। ਨਾ ਮੈਂ ਘਰ ਦੇ ਅੰਦਰ ਮਰਾਂ ਤੇ ਨਾ ਮੈਂ ਘਰ ਦੇ ਬਾਹਰ ਮਰਾਂ, ਨਾ ਮੈਂ ਦਿਨ ਨੂੰ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਸ਼ਸਤਰ ਨਾਲ ਮਰਾਂ, ਨਾ ਮੈਂ ਅਸਤਰ ਨਾਲ ਮਰਾਂ, ਨਾ ਮੈਂ ਕਿਸੇ ਰੋਗ ਨਾਲ ਮਰਾਂ, ਨਾ ਮੈਂ ਧਰਤੀ ਤੇ ਮਰਾਂ, ਨਾ ਮੈਂ ਆਕਾਸ਼ ਤੇ ਮਰਾਂ, ਨਾ ਮੈਂ ਵਨ ਵਿੱਚ ਮਰਾਂ, ਨਾ ਮੈਂ ਪਹਾੜ ਵਿੱਚ ਮਰਾਂ, ਨਾ ਮੈਂ ਬਾਗ ਵਿੱਚ ਮਰਾਂ। ਮੈਂ ਇਹਨਾਂ ਥਾਵਾਂ ਤੇ ਨਾ ਮਰਾਂ, ਨਾ ਕੋਈ ਮੈਨੂੰ ਦੇਵਤਾ ਮਾਰ ਸਕੇ ਤੇ ਨਾ ਹੀ ਮੈਨੂੰ ਕੋਈ ਰਾਖਸ਼ ਮਾਰ ਸਕੇ, ਨਾ ਮੈਨੂੰ ਕੋਈ ਸੱਪ ਮਾਰੇ, ਨਾ ਮੈਨੂੰ ਕੋਈ ਚੱਲਣ ਵਾਲਾ ਜੀਵ ਮਾਰੇ, ਨਾ ਮੈਨੂੰ ਕੋਈ ਰੇਂਗਣ ਵਾਲਾ ਮਾਰ ਸਕੇ। ਕਿਸੇ ਬੰਦੇ ਵਿੱਚ ਇੰਨੀ ਤਾਕਤ ਨਹੀਂ ਹੋਣੀ ਚਾਹੀਦੀ ਕਿ ਉਹ ਮੇਰੇ ਨਾਲ ਜੰਗ ਕਰ ਸਕੇ। ਜਿਵੇਂ ਸਾਰੇ ਤੁਹਾਡਾ ਹੁਕਮ ਮੰਨਦੇ ਨੇ, ਸਾਰੇ ਮੇਰਾ ਵੀ ਹੁਕਮ ਮੰਨਣ। ਹਰਨਾਕਸ਼ ਨੇ ਇਹ ਵਰ ਮੰਗਿਆ ਕਿ ਸਾਰੀ ਧਰਤੀ ਦਾ ਮੈਂ ਇਕੱਲਾ ਰਾਜਾ ਬਣਾਂ। ਮੇਰੇ ਜਿੰਨੇ ਵੈਰੀ ਨੇ, ਮੈਂ ਇੱਕ ਖਿੰਨ ਵਿੱਚ ਉਹਨਾਂ ਨੂੰ ਮਾਰ ਸੁੱਟਾਂ। ਲੋਕਪਾਲ ਵੀ ਮੇਰੇ ਅਧੀਨ ਹੋਣ, ਜਿਵੇਂ ਮੈਂ ਚਾਹਾਂ ਉਹ ਉੱਦਾਂ ਹੀ ਚੱਲਣ। ਜੇ ਮੈਨੂੰ ਵਰ ਦੇਣਾ ਹੈ ਤਾਂ ਇਹ ਵਰ ਦੇ ਦਿਓ। ਉਹ ਕਹਿਣ ਲੱਗੇ, ਤੈਨੂੰ ਜੇ ਇਹ ਸਭ ਕੁਝ ਚਾਹੀਦਾ ਹੈ ਤਾਂ ਤੈਨੂੰ ਦਿੱਤਾ। ਤੂੰ ਬੜਾ ਦੁਰਲੱਭ ਵਰ ਮੰਗਿਆ, ਇਹੋ ਜਿਹਾ ਵਰ ਕਿਸੇ ਨੇ ਨਹੀਂ ਮੰਗਿਆ। ਤੂੰ ਤਪ ਵੀ ਬੜਾ ਵੱਡਾ ਕੀਤਾ ਹੈ, ਇਸ ਲਈ ਇਹ ਤੈਨੂੰ ਦੇ ਦਿੰਦੇ ਹਾਂ। ਇਹ ਕਹਿ ਕੇ ਉਹ ਸ਼ਕਤੀ ਅਲੋਪ ਹੋ ਗਈ। ਤਾਂ ਹਰਨਾਕਸ਼ ਆਪਣੇ ਬਲ ਦੇ ਨਾਲ ਆਪਣੇ ਰਾਜ ਭਾਗ ਵਾਲੀ ਥਾਂ ਤੇ ਬੈਠ ਗਿਆ। ਉਸ ਨੂੰ ਇਹੋ ਜਿਹਾ ਵਰ ਮਿਲਿਆ ਕਿ ਉਹਦੇ ਨਾਲ ਕੋਈ ਜੰਗ ਨਹੀਂ ਸੀ ਕਰ ਸਕਦਾ। ਹਰਨਾਕਸ਼ ਦਾ ਹੰਕਾਰ ਬੜਾ ਵੱਧ ਗਿਆ। ਜਦੋਂ ਵੀ ਹਰਨਾਕਸ਼ ਆਪਣੇ ਭਰਾ ਪਰਨਾਕਸ਼ ਦੀ ਮੌਤ ਬਾਰੇ ਸੋਚਦਾ ਸੀ ਤਾਂ ਉਸ ਨੂੰ ਬੜਾ ਗੁੱਸਾ ਆਉਂਦਾ ਸੀ। ਉਹ ਸੋਚਣ ਲੱਗਾ, ਮੈਂ ਇੰਨੀ ਵੱਡੀ ਸ਼ਕਤੀ ਲੈ ਲਈ, ਹੁਣ ਰੱਬ ਵੀ ਮੇਰਾ ਕੁਝ ਨਹੀਂ ਕਰ ਸਕਦਾ। ਉਹ ਪਰਮਾਤਮਾ ਦੇ ਵਿਰੁੱਧ ਹੋ ਗਿਆ। ਤਿੰਨ ਲੋਕ ਹਰਨਾਕਸ਼ ਨੇ ਉਸੇ ਵੇਲੇ ਆਪਣੇ ਅਧੀਨ ਕਰ ਲਏ। ਭਗਤ ਪ੍ਰਹਲਾਦ ਜੀ ਆਪਣੇ ਪਿਤਾ ਹਰਨਾਕਸ਼ ਦੀ ਕਥਾ ਸੁਣਾ ਰਹੇ ਹੈ। ਮਨੁੱਖ, ਦੇਵਤੇ, ਸੱਪ ਸਾਰੇ ਇਹਨਾਂ ਤੋਂ ਡਰਨ ਲੱਗ ਪਏ। ਹਰਨਾਕਸ਼ ਨੇ ਦੇਵਤਿਆਂ ਨੂੰ ਸਵਰਗ ਵਿੱਚੋਂ ਬਾਹਰ ਕੱਢ ਦਿੱਤਾ ਤੇ ਉੱਥੇ ਆਪ ਵਸ ਗਿਆ। ਉੱਥੇ ਇਸਨੇ ਬੜੀਆਂ ਖੁਸ਼ੀਆਂ ਮਨਾਈਆਂ, ਬੜਾ ਨਾਚ ਗਾਣਾ ਕੀਤਾ। ਉਸਨੇ ਸਵਰਗ ਦੇ ਬੜੇ ਸੁੱਖ ਭੋਗੇ। ਜਦੋਂ ਸਾਰੇ ਲੋਕ ਮੇਰੇ ਪਿਤਾ ਨੇ ਜਿੱਤ ਲਏ, ਫਿਰ ਉਹ ਆਪਣੇ ਰਾਜ ਵਿੱਚ ਆ ਗਿਆ ਤੇ ਆਪਣੇ ਸਿੰਘਾਸਨ ਤੇ ਬੈਠ ਗਿਆ। ਇਸਨੇ ਸਭ ਲੋਕਪਾਲ ਬੁਲਾ ਲਏ। ਉਸਨੇ ਲੋਕਪਾਲਾਂ ਨੂੰ ਕਿਹਾ, ਮੰਦਰਾਂ ਵਿੱਚੋਂ ਸਾਰੀਆਂ ਮੂਰਤੀਆਂ ਪਰਾਂ ਕਰਕੇ ਮੇਰੀਆਂ ਮੂਰਤੀਆਂ ਲਗਾ ਦਿਓ, ਮੇਰੀ ਆਰਤੀ ਹੋਵੇ। ਲੋਕਪਾਲ ਵੀ ਉਹਦੇ ਚਰਨਾਂ ਨੂੰ ਪੂਜਣ ਲੱਗ ਪਏ। ਬ੍ਰਹਮਾ, ਵਿਸ਼ਨੂੰ, ਮਹੇਸ਼ ਇਹਨਾਂ ਤਿੰਨਾਂ ਨੇ ਮੇਰੇ ਪਿਤਾ ਦੀ ਈਨ ਨਹੀਂ ਮੰਨੀ। ਜੇ ਕੋਈ ਪਰਮੇਸ਼ਵਰ ਦਾ ਨਾਮ ਜਪਦਾ ਤੇ ਮੇਰੇ ਪਿਤਾ ਦੇ ਰਾਜ ਵਿੱਚ ਪਕੜਿਆ ਜਾਂਦਾ ਤਾਂ ਇੱਕ ਛਿਨ ਵਿੱਚ ਉਹ ਉਹਦਾ ਸਿਰ ਉਹਦੇ ਧੜ ਤੋਂ ਅਲੱਗ ਕਰ ਦਿੰਦਾ ਸੀ। ਉਸ ਦੇ ਭਿਆਨਕ ਰਾਜ ਦਾ ਢਿੰਡੋਰਾ ਸਾਰੀਆਂ ਜਗ੍ਹਾ ਤੇ ਪਹੁੰਚ ਗਿਆ। ਲੋਕ ਮੇਰੇ ਪਿਤਾ ਤੋਂ ਡਰਨ ਲੱਗ ਪਏ। ਮੇਰੇ ਪਿਤਾ ਨੂੰ ਇਹ ਨਹੀਂ ਸੀ ਪਤਾ ਕਿ ਜਿਹੜੀ ਖੇਤੀ ਮੈਂ ਬੋ ਰਿਹਾ, ਉਹ ਮੈਨੂੰ ਵੱਢਣੀ ਵੀ ਪੈਣੀ ਹੈ।
ਦੇਵਤੇ ਵੀ ਵਿਆਕੁਲ ਹੋ ਗਏ ਕਿ ਹੁਣ ਹਰਨਾਕਸ਼ ਤੋਂ ਜਿੱਤਿਆ ਨਹੀਂ ਜਾਣਾ। ਉਹ ਸਾਰੇ ਛੁਪ ਕੇ ਪਰਮੇਸ਼ਵਰ ਦਾ ਨਾਮ ਜਪਣ ਲੱਗੇ। ਸਾਰੇ ਦੇਵਤੇ ਇਕੱਠੇ ਹੋ ਕੇ ਸਾਰੇ ਪਰਮੇਸ਼ਵਰ ਦਾ ਜਸ ਗਾਉਣ ਲੱਗੇ। ਉਹ ਕਹਿਣ ਲੱਗੇ, ਸਾਡਾ ਬੜਾ ਬੁਰਾ ਹਾਲ ਹੈ। ਤੁਸੀਂ ਹਰ ਪ੍ਰਕਾਰ ਨਾਲ ਦੁਸ਼ਟਾਂ ਦਾ ਨਾਸ਼ ਕਰਦੇ ਹੋ। ਤੁਸੀਂ ਸਾਰਿਆਂ ਦੀ ਚਿੰਤਾ ਦੂਰ ਕਰਦੇ ਹੋ। ਇਸ ਲਈ ਸਾਡੀ ਚਿੰਤਾ ਵੀ ਦੂਰ ਕਰੋ। ਹਰਨਾਕਸ਼ ਸਾਨੂੰ ਤੰਗ ਕਰਦਾ ਪਿਆ ਹੈ, ਉਸ ਨੂੰ ਮਾਰਨ ਦਾ ਕੋਈ ਉਪਾਅ ਕਰੋ। ਇਹ ਸਭ ਕੁਝ ਭਗਤ ਪ੍ਰਹਲਾਦ ਜੀ ਦੱਸ ਰਹੇ ਸਨ। ਫਿਰ ਅੱਗੋਂ ਪਰਮੇਸ਼ਵਰ ਦੀ ਆਵਾਜ਼ ਆਈ, ਚਿੰਤਾ ਨਾ ਕਰੋ, ਘਬਰਾਓ ਨਾ। ਜਿਸ ਹਰਨਾਕਸ਼ ਤੋਂ ਤੁਸੀਂ ਦੁਖੀ ਹੋ, ਜਿਹੜਾ ਕਿਸੇ ਨੂੰ ਨਾਮ ਜਪਣ ਨਹੀਂ ਦਿੰਦਾ, ਉਸ ਦਾ ਪੁੱਤਰ ਸਾਡਾ ਬੜਾ ਵੱਡਾ ਭਗਤ ਹੋਏਗਾ। ਉਹ ਇੰਨਾ ਵੱਡਾ ਭਗਤ ਹੋਏਗਾ, ਉਹ ਆਪਣੇ ਪਿਤਾ ਦਾ ਵਿਰੋਧ ਕਰੇਗਾ, ਉਸ ਦੇ ਪੁੰਨ ਘਟ ਜਾਣਗੇ ਤੇ ਫਿਰ ਅਸੀਂ ਉਹਨੂੰ ਮਾਰਾਂਗੇ। ਤਾਂ ਪਰਮੇਸ਼ਵਰ ਕਹਿਣ ਲੱਗੇ, ਅਸੀਂ ਆਪ ਹੀ ਪ੍ਰਗਟ ਹੋਵਾਂਗੇ ਤੇ ਆਪ ਪ੍ਰਗਟ ਹੋ ਕੇ ਉਸ ਨੂੰ ਤੁਰੰਤ ਮਾਰ ਦਿਆਂਗੇ। ਦੇਵਤਿਆਂ ਨੇ ਆਕਾਸ਼ ਵਿੱਚੋਂ ਜਦੋਂ ਇਹ ਆਵਾਜ਼ ਸੁਣੀ ਤਾਂ ਸਾਰੇ ਦੇਵਤੇ ਖੁਸ਼ ਹੋ ਗਏ ਤੇ ਫਿਰ ਉਹ ਆਪਣੇ ਘਰ ਚਲੇ ਗਏ। ਭਾਈ ਬਾਲਾ ਜੀ ਨੇ ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਿਹਾ, ਜੋ ਮੈਂ ਤੁਹਾਨੂੰ ਸੁਣਾ ਰਿਹਾ, ਇਹ ਭਗਤ ਪ੍ਰਹਲਾਦ ਜੀ ਦੇ ਮੈਂ ਮੁਖੋਂ ਸੁਣਿਆ। ਤਾਂ ਭਗਤ ਪ੍ਰਹਲਾਦ ਜੀ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਮੇਰੇ ਸਮੇਤ ਮੇਰੇ ਪਿਤਾ ਜੀ ਦੇ ਘਰ ਵਿੱਚ ਚਾਰ ਪੁੱਤਰ ਹੋਰ ਜੰਮੇ। ਭਗਤ ਪ੍ਰਹਲਾਦ ਜੀ ਦੇ ਚਾਰ ਭਰਾ ਹੋਰ ਸਨ। ਭਗਤ ਪ੍ਰਹਲਾਦ ਜੀ ਕਹਿਣ ਲੱਗੇ, ਉਸ ਸਮੇਂ ਮੇਰੇ ਪਿਤਾ ਦਾ ਸਰੀਰ ਸੋਨੇ ਵਰਗਾ ਸੀ। ਅਸੀਂ ਪੰਜ ਭਰਾ ਪੈਦਾ ਹੋਏ, ਮੇਰਾ ਭਾ ਬੜਾ ਖੁਸ਼ ਹੋਇਆ। ਭਗਤ ਪ੍ਰਹਲਾਦ ਜੀ ਕਹਿਣ ਲੱਗੇ, ਮੈਨੂੰ ਰੰਗ ਲੱਗਾ, ਮੈਂ ਮਾਤਾ ਦੀ ਕੁੱਖ ਵਿੱਚ ਸੀ, ਮੈਨੂੰ ਰਿਸ਼ੀ ਨਾਰਦ ਮੁਨੀ ਦੀ ਸੰਗਤ ਮਿਲ ਗਈ। ਜਦੋਂ ਭਗਤ ਪ੍ਰਹਲਾਦ ਜੀ ਦਾ ਜਨਮ ਹੋਣਾ ਸੀ, ਉਦੋਂ ਭਗਤ ਪ੍ਰਹਲਾਦ ਜੀ ਦੀ ਮਾਤਾ ਨਾਰਦ ਮੁਨੀ ਜੀ ਦੇ ਆਸ਼ਰਮ ਵਿੱਚ ਸਨ ਤੇ ਨਾਰਦ ਮੁਨੀ ਜੀ ਦੇਵ ਰਿਸ਼ੀ ਸਨ। ਉਹਨਾਂ ਦੇ ਆਸ਼ਰਮ ਵਿੱਚ ਨਾਮ ਜਪਿਆ ਜਾਂਦਾ ਸੀ ਤੇ ਭਜਨ ਹੁੰਦਾ ਸੀ, ਉੱਥੇ ਸਿਮਰਨ ਹੁੰਦਾ। ਭਗਤ ਪ੍ਰਹਲਾਦ ਜੀ ਦੇ ਜਨਮ ਤੋਂ ਬਾਅਦ ਉਹਨਾਂ ਦਾ ਕੁਝ ਸਮਾਂ ਆਸ਼ਰਮ ਵਿੱਚ ਬਤੀਤ ਹੋਇਆ। ਪਰਮਾਤਮਾ ਦਾ ਪਹਿਲਾ ਵਚਨ ਸੀ ਕਿ ਇਹਨਾਂ ਦੇ ਘਰ ਸਾਧੂ ਪੈਦਾ ਹੋਏਗਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਵੇਂ ਕੱਲਰ ਦੀ ਧਰਤੀ ਤੇ ਕਮਲ ਦਾ ਫੁੱਲ ਉਗ ਜਾਂਦਾ ਹੈ, ਇਸੇ ਤਰ੍ਹਾਂ ਹਰਨਾਕਸ਼ ਦੁਸ਼ਟ ਦੇ ਘਰ ਪ੍ਰਹਲਾਦ ਜੀ ਦਾ ਜਨਮ ਹੋ ਗਿਆ। ਭਗਤ ਪ੍ਰਹਲਾਦ ਜੀ ਖੁਦ ਕਹਿੰਦੇ ਨੇ ਕਿ ਮੈਨੂੰ ਨਾਰਦ ਮੁਨੀ ਦੀ ਸੰਗਤ ਮਿਲ ਗਈ ਤੇ ਉਹਨਾਂ ਨੇ ਮੈਨੂੰ ਨਾਮ ਵਾਲੇ ਪਾਸੇ ਲਗਾ ਦਿੱਤਾ। ਬਚਪਨ ਵਿੱਚ ਮੇਰੀ ਮਤ ਸਦਾ ਭਗਤੀ ਵਿੱਚ ਰਹਿੰਦੀ। ਬਚਪਨ ਵਿੱਚ ਮੈਂ ਸਾਰੀਆਂ ਖੇਡਾਂ ਛੱਡ ਦਿੱਤੀਆਂ। ਖੇਡਾਂ ਛੱਡ ਕੇ ਮੈਂ ਆਪਣਾ ਸਾਰਾ ਧਿਆਨ ਪਰਮਾਤਮਾ ਵੱਲ ਲਾਂਦਾ। ਭਗਤ ਪ੍ਰਹਲਾਦ ਜੀ ਕਹਿੰਦੇ, ਮੈਂ ਖੇਡਦਾ ਨਹੀਂ ਸੀ ਹੁੰਦਾ, ਮੈਂ ਨਾਮ ਵੀ ਜਪਦਾ ਰਹਿੰਦਾ ਸੀ। ਮੈਂ ਨਾਮ ਵੀ ਜਪਦਾ ਰਹਿੰਦਾ ਸੀ। ਸਹਿਜੇ ਸਹਿਜੇ ਮੇਰਾ ਨਾਮ ਦੇ ਨਾਲ ਪਿਆਰ ਪੈ ਗਿਆ। ਹਰ ਵੇਲੇ ਮੇਰਾ ਧਿਆਨ ਪਰਮੇਸ਼ਵਰ ਦੇ ਚਰਨਾਂ ਵਿੱਚ ਲੱਗਾ ਰਹਿੰਦਾ ਸੀ। ਪ੍ਰੇਮ ਵਿੱਚ ਆ ਕੇ ਕਈ ਵਾਰੀ ਮੈਂ ਰੋਣ ਲੱਗ ਪੈਂਦਾ।
ਨਾਮ ਜਪਦੇ ਜਪਦੇ ਮੈਨੂੰ ਬੈਰਾਗ ਆ ਜਾਣਾ। ਮੇਰੇ ਹਿਰਦੇ ਵਿੱਚ ਇਹੋ ਜਿਹੀ ਗੱਲ ਆ ਜਾਂਦੀ ਸੀ, ਮੈਂ ਵੈਰਾਗ ਕਰਦਾ ਰਹਿੰਦਾ। ਸਾਰੀ ਚਿੰਤਾ ਛੱਡ ਕੇ ਮੈਂ ਸਿਮਰਨ ਕਰਨ ਲੱਗ ਪਿਆ। ਮੇਰਾ ਧਿਆਨ ਸਿਮਰਨ ਵਿੱਚ ਲੱਗ ਗਿਆ। ਸਿਮਰਨ ਕਰਦਿਆਂ ਕਰਦਿਆਂ ਕਦੇ ਮੇਰੇ ਮਨ 'ਚ ਖੁਸ਼ੀ ਆਣੀ ਤਾਂ ਮੈਂ ਹੱਸ ਪੈਣਾ, ਕਦੇ-ਕਦੇ ਮੈਂ ਵੈਰਾਗ ਕਰਨ ਲੱਗ ਪੈਣਾ। ਭਗਤ ਪ੍ਰਹਲਾਦ ਜੀ ਕਹਿਣ ਲੱਗੇ, ਮੈਂ ਕਦੇ ਰੰਗ ਵਿੱਚ ਆਣਾ ਤੇ ਉੱਚੀ ਉੱਚੀ ਹੱਸ ਪੈਣਾ, ਕਦੇ ਰੰਗ ਵਿੱਚ ਆਣਾ ਤੇ ਰੋ ਪੈਣਾ, ਕਦੇ ਰੰਗ ਆਣਾ ਤਾਂ ਮੈਂ ਉੱਚੇ ਉੱਚੇ ਸਵਰ ਵਿੱਚ ਵਾਹਿਗੁਰੂ ਦਾ ਨਾਮ ਗਾਣਾ ਤੇ ਕਦੇ-ਕਦੇ ਮੈਂ ਨੱਚਣ ਲੱਗ ਪੈਣਾ। ਮੈਨੂੰ ਲਾਜ ਨਹੀਂ ਰਹੀ, ਮੈਂ ਦੁਨੀਆ ਦੀ ਪਰਵਾਹ ਨਹੀਂ ਕੀਤੀ ਤੇ ਕਦੇ-ਕਦੇ ਚੁੱਪ ਹੋ ਕੇ ਮੈਂ ਧਿਆਨ ਲਗਾ ਲੈਣਾ। ਜਦੋਂ ਮੈਂ ਚੁੱਪ ਹੁੰਦਾ ਸੀ ਤਾਂ ਮੇਰੀਆਂ ਅੱਖਾਂ ਵਿੱਚੋਂ ਮੋਟੇ-ਮੋਟੇ ਆਂਸੂ ਵਹਿੰਦੇ ਸਨ, ਪਰਮੇਸ਼ਵਰ ਦੇ ਪਿਆਰ ਦੇ ਹੰਝੂ ਵਹਿੰਦੇ ਸਨ। ਮੇਰਾ ਹਰੇਕ ਪਾਸੇ ਤੋਂ ਧਿਆਨ ਹਟ ਗਿਆ। ਮੇਰੀ ਪਰਮੇਸ਼ਵਰ ਦੇ ਵਿੱਚ ਲਿਵ ਲੱਗ ਗਈ। ਨੀਂਦ ਤੇ ਭੁੱਖ ਮੇਰੇ ਸਰੀਰ ਵਿੱਚੋਂ ਭੱਜ ਗਈ। ਪਹਿਲਾਂ ਤਾਂ ਪਿਆਰ ਉਪਜਿਆ ਸੀ, ਨਾਮ ਜਪਦਿਆਂ ਜਪਦਿਆਂ ਇੰਨਾ ਪਿਆਰ ਹੋ ਗਿਆ ਕਿ ਪਿਆਰ ਦਾ ਪਾਰਾਵਾਰ ਨਹੀਂ ਰਿਹਾ। ਸਵੇਰੇ ਸ਼ਾਮ ਮੇਰੀ ਨੀਂਦ ਮੁੱਕ ਗਈ। ਮੈਂ ਨਾਮ ਜਪਦਾ ਰਿਹਾ। ਹੌਲੀ ਹੌਲੀ ਜਗਤ ਦੇ ਵਿਹਾਰ ਮੈਨੂੰ ਚੰਗੇ ਨਹੀਂ ਸਨ ਲੱਗਦੇ। ਮੈਂ ਬਾਲਕਾਂ ਵਾਲੀਆਂ ਖੇਡਾਂ ਛੱਡ ਦਿੱਤੀਆਂ। ਭਗਤ ਪ੍ਰਹਲਾਦ ਜੀ ਕਹਿੰਦੇ, ਇਸ ਪ੍ਰਕਾਰ ਮੇਰਾ ਕੁਝ ਸਮਾਂ ਲੰਘ ਗਿਆ। ਇੱਕ ਦਿਨ ਮੇਰੇ ਪਿਤਾ ਹਰਨਾਕਸ਼ ਨੇ ਮੈਨੂੰ ਆਪਣੇ ਕੋਲ ਬਿਠਾਇਆ ਤੇ ਉਹਨਾਂ ਨੇ ਮੈਨੂੰ ਬੜਾ ਪਿਆਰ ਕੀਤਾ। ਦੈਂਤਾਂ ਦਾ ਗੁਰੂ ਸੀ ਸ਼ੁਕਰਾਚਾਰਿਆ। ਉਹਦੇ ਦੋ ਬੱਚੇ ਸਨ, ਸੰਡਾ ਤੇ ਮਲਕਾ। ਉਹ ਦੈਂਤਾਂ ਦੇ ਲੜਕੇ ਲੜਕੀਆਂ ਨੂੰ ਪੜ੍ਹਾਉਂਦੇ ਹੁੰਦੇ ਸਨ। ਮੇਰੇ ਪਿਤਾ ਨੇ ਮੈਨੂੰ ਉਹਨਾਂ ਕੋਲ ਪੜ੍ਹਨੇ ਪਾ ਦਿੱਤਾ। ਉਹਨਾਂ ਨੇ ਮੈਨੂੰ ਰਾਜਨੀਤੀ ਪੜ੍ਹ ਕੇ ਅੱਛੇ ਤਰੀਕੇ ਸਿਖਾਈ। ਬੜੇ ਰਾਖਸ਼ਾਂ ਦੇ ਬੱਚੇ ਮੇਰੇ ਨਾਲ ਪੜ੍ਹਦੇ ਹੁੰਦੇ ਸਨ। ਮੈਂ ਬੜੇ ਉਤਸ਼ਾਹ ਨਾਲ ਪੜ੍ਹਨ ਵਾਸਤੇ ਗਿਆ। ਭਗਤ ਪ੍ਰਹਲਾਦ ਜੀ ਕਹਿੰਦੇ, ਸੰਡਾ ਮਲਕਾ ਜੋ ਕਹਿੰਦੇ ਸਨ, ਮੈਂ ਉਹਨਾਂ ਤੋਂ ਉਲਟ ਕਹਿੰਦਾ ਸੀ। ਮਹਾਰਾਜ ਬਾਣੀ ਵਿੱਚ ਲਿਖਦੇ ਨੇ ਕਿ ਭਗਤ ਪ੍ਰਹਲਾਦ ਜੀ ਕਹਿੰਦੇ ਸਨ, ਮੇਰੀ ਪਟੀਆ ਲਿਖ ਦੋ ਸ਼੍ਰੀ ਗੋਪਾਲ। ਭਗਤ ਪ੍ਰਹਲਾਦ ਜੀ ਨੂੰ ਉਹ ਹੋਰ ਕੁਝ ਲਿਖਦੇ ਸਨ। ਉਹ ਭਗਤ ਪ੍ਰਹਲਾਦ ਜੀ ਨੂੰ ਕੁਝ ਹੋਰ ਕਹਿੰਦੇ ਤਾਂ ਭਗਤ ਪ੍ਰਹਲਾਦ ਜੀ ਕਹਿੰਦੇ, ਮੇਰਾ ਔਰ ਪੜਨ ਸਿਓ ਨਹੀਂ ਕਾਮ, ਮੇਰੀ ਪਟੀਆ ਲਿਖ ਦੇਹੋ ਸ਼੍ਰੀ ਗੋਪਾਲ। ਮੇਰੀ ਪੱਟੀ ਤੇ ਵਾਹਿਗੁਰੂ ਜੀ ਦਾ ਨਾਮ ਲਿਖ ਦਿਓ। ਭਗਤ ਪ੍ਰਹਲਾਦ ਜੀ ਭਾਈ ਬਾਲਾ ਜੀ ਨੂੰ ਕਹਿੰਦੇ, ਮੇਰਾ ਪੜ੍ਹਾਈ ਵਿੱਚ ਦਿਲ ਨਹੀਂ ਸੀ ਲੱਗਦਾ। ਉਹ ਮੈਨੂੰ ਜੋ ਵੀ ਕਹਿੰਦੇ ਸਨ, ਮੈਂ ਉਹਨਾਂ ਦੀ ਗੱਲ ਨਹੀਂ ਸੀ ਮੰਨਦਾ। ਮੇਰਾ ਸਾਰਾ ਧਿਆਨ ਸਿਮਰਨ ਵਿੱਚ ਸੀ। ਮੇਰਾ ਸਾਰਾ ਧਿਆਨ ਨਾਮ ਜਪਣ ਵਿੱਚ ਸੀ। ਇੱਕ ਦਿਨ ਮੇਰੇ ਪਿਤਾ ਨੇ ਮੈਨੂੰ ਆਪਣੀ ਗੋਦ ਵਿੱਚ ਬਿਠਾਇਆ ਤੇ ਖੁਸ਼ ਹੋ ਕੇ ਮੈਨੂੰ ਆਖਿਆ, ਜੋ ਤੈਨੂੰ ਉਸਤਾਦਾਂ ਨੇ ਪਾਠ ਪੜ੍ਹਾਇਆ ਹੈ, ਉਹ ਮੈਨੂੰ ਸੁਣਾ। ਤੂੰ ਦੱਸ ਕੀ ਪੜ੍ਹ ਕੇ ਆਇਆ? ਜਦੋਂ ਮੈਂ ਆਪਣੇ ਪਿਤਾ ਤੋਂ ਇਹ ਗੱਲ ਸੁਣੀ ਤਾਂ ਮੈਂ ਪਿਤਾ ਨੂੰ ਇਹ ਗੱਲ ਆਖੀ, ਮੈਂ ਜਿਹੜਾ ਪਾਠ ਪੜ੍ਹ ਕੇ ਆਇਆ ਉਹ ਤੁਹਾਡੇ ਪਾਠਾਂ ਨਾਲੋਂ ਵੱਖਰਾ ਹੈ।
ਇਹ ਜਿਹੜੇ ਸਾਰੇ ਸੰਸਾਰੀ ਕੰਮ ਨੇ, ਇਹ ਅੰਨ੍ਹੇ ਖੂਹ ਵਰਗੇ ਨੇ, ਜਿਸ ਦੇ ਵਿੱਚ ਹਨੇਰਾ ਹੀ ਹਨੇਰਾ ਹੈ। ਇਹ ਸੰਸਾਰੀ ਕੰਮ ਛੱਡ ਕੇ ਵਾਹਿਗੁਰੂ ਦਾ ਨਾਮ ਜਪਣਾ ਹੈ। ਮੈਂ ਇਹ ਪਾਠ ਪੜ੍ਹ ਕੇ ਆਇਆ, ਮੈਂ ਇਹ ਪੜ੍ਹ ਕੇ ਆਇਆ ਕਿ ਇਹਨਾਂ ਧੰਦਿਆਂ ਵਿੱਚ ਬੜਾ ਦੁੱਖ ਹੈ। ਇਹਨਾਂ ਧੰਦਿਆਂ ਦੇ ਵਿੱਚ ਜਿਹੜਾ ਪੈ ਜਾਂਦਾ ਹੈ, ਉਹਨਾਂ ਦਾ ਛੁਟਕਾਰਾ ਨਹੀਂ ਹੁੰਦਾ। ਭਗਤ ਪ੍ਰਹਲਾਦ ਜੀ ਕਹਿਣ ਲੱਗੇ, ਆਓ ਪਿਤਾ ਜੀ, ਇੱਕ ਪਾਸੇ ਬੈਠ ਕੇ ਦੋਵੇਂ ਨਾਮ ਜਪੀਏ, ਪਰਮੇਸ਼ਵਰ ਦਾ ਨਾਮ ਜਪੀਏ। ਤੁਸੀਂ ਆਪਣਾ ਅਗਿਆਨ ਮਿਟਾਓ ਤੇ ਮੈਂ ਵੀ ਮਿਟਾਨਾ। ਭਗਤੀ ਕਰਾਂਗੇ ਤੇ ਉੱਤਮ ਪਦਵੀ ਨੂੰ ਪ੍ਰਾਪਤ ਕਰਾਂਗੇ। ਜਦੋਂ ਉਸਦੇ ਪਿਤਾ ਨੇ ਇਹ ਗੱਲ ਸੁਣੀ ਤਾਂ ਉਹ ਬੜਾ ਹੈਰਾਨ ਹੋਇਆ। ਉਸਨੇ ਦੇਖਿਆ, ਮੇਰਾ ਪੁੱਤਰ ਮੇਰੇ ਤੋਂ ਉਲਟ ਚੱਲ ਰਿਹਾ ਹੈ। ਉਹ ਖੁਸ਼ ਹੋਇਆ ਕਿ ਅਜੇ ਇਹ ਬੱਚਾ ਹੈ। ਉਹ ਸੰਡੇ ਮਲਕੇ ਨੂੰ ਕਹਿਣ ਲੱਗਾ, ਇਹਨੂੰ ਚੰਗੀ ਵਿਦਿਆ ਦਿਓ, ਇਹ ਕਿਹੜਾ ਪਾਠ ਪੜ੍ਹਾਇਆ ਹੈ? ਸੰਡੇ ਮਲਕੇ ਕਹਿਣ ਲੱਗਾ, ਅਸੀਂ ਇਹਨੂੰ ਪਾਠ ਥੋੜ੍ਹੀ ਪੜ੍ਹਾਇਆ, ਇਹ ਤਾਂ ਸਾਨੂੰ ਪਾਠ ਪੜ੍ਹਾਉਂਦਾ ਹੈ। ਭਗਤ ਪ੍ਰਹਲਾਦ ਜੀ ਦੀ ਕਥਾ ਭਗਤ ਪ੍ਰਹਲਾਦ ਜੀ ਆਪ ਕਰ ਰਹੇ ਨੇ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।